ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਲਓ ਜੀ ਮਿੱਤਰੋ, ਇੱਕ ਖੇਤ ਆਪਾਂ ਜਿਹੜਾ ਮੂਹਰਲਾ ਤੀ ਉੱਧਰ ਠੇਕੇਦਾਰ ਵਾਲਾ, ਉਹ ਵਾਹ ਜਾਂਦਾ ਤੇ ਟਰੈਕਟਰ ਲਿਆ ਕੇ ਉਰੇ ਖੜਾ ਲਿਆ, ਕਿਉਂਕਿ ਇਹ ਪਲਾਟ ਵਾਹੁਣਾ ਹੈ, ਇਹਦੀ ਵੇਲ ਵੂਲ ਚੱਕੀ ਜਾਵੇ, ਉਹ ਤੋਂ ਬਾਅਦ ਵਾਹਾਂਗੇ। ਤੇ ਚੱਲਦੇ ਹਾਂ ਖੇਤ 'ਚ, ਉੱਧਰ ਦੇਖਦੇ ਹਾਂ ਆਲੂਆਂ ਦੀ ਪਟਾਈ ਚੱਲਦੀ ਆ, ਦਿਖਾਉਂਦੇ ਹਾਂ ਤੁਹਾਨੂੰ ਕੀ ਐਵਰੇਜ ਆ ਰਹੀ ਆ ਆਲੂ ਦੀ। ਦੋਏ ਖੇਤਾਂ ਦੇ ਵਿੱਚ, ਨਵੇਂ ਪਲਾਟਾਂ ਦੇ ਵਿੱਚ ਸਟਾਰਟਿੰਗ ਕੀਤਾ ਕੰਮ। 6 ਕਿੱਲੇ ਵਾਲਾ ਪਲਾਟ ਜਿਹੜਾ ਵੇਲ ਵੱਢੀ ਹੋਈ ਸੀ, ਉਹ ਬੀਜ ਵਾਲਾ ਆਲੂ, ਸੀਡ ਵਾਲਾ ਪੱਟ ਰਹੇ ਆ। ਦੇਖਦੇ ਹਾਂ ਕਿਹੋ ਜਿਹਾ ਸਾਈਜ਼ ਸੂਜ ਹੋਇਆ ਵਾ, ਜੋ ਵੀ ਹੈਗਾ। ਮਿੱਤਰੋ, ਆਹ 3 ਕਿੱਲਿਆਂ ਵਾਲਾ ਪਲਾਟ ਆ, ਜਿਹੜੀ ਜ਼ਿਆਦਾ ਲੇਬਰ ਆ ਉਹ ਲੱਗੀ ਹੋਈ ਆ ਇਹਦੇ 'ਚ। ਤੇ ਬਾਕੀ ਤੁਹਾਨੂੰ ਦਿਖਾ ਦਿੰਦੇ ਆ ਆਪਾਂ ਜੋ ਵੀ। ਆ ਦੇਖੋ ਕਿੱਡਾ ਸਾਈਜ਼ ਆਲੂ ਦਾ, ਅੱਖਾਂ ਕਰੋ ਚੈੱਕ ਇਹਨੂੰ। ਲਓ, ਓਕੇ ਨੇ ਰਿਪੋਰਟਾਂ। ਲਓ, ਸਾਰਾ ਬੀ ਸਾਈਜ਼ ਪਿਆ ਜਿੰਨਾ ਵੀ ਪਿਆ। ਲਓ, ਆ ਜਿੰਨੇ ਆਲੂ ਪਏ ਨੇ, ਸਾਰਾ ਬੀ ਸਾਈਜ਼ ਪਿਆ। ਲਓ, ਤਕਰੀਬਨ ਪੂਰੀ ਵਧੀਆ ਕੁਆਲਿਟੀ ਹੈ ਐਨ ਸੀਡ ਦੀ ਜੀ। ਬਹੁਤ ਵੀਰ ਪੁੱਛਦੇ ਨੇ ਵੀ ਗ੍ਰੈਮੇ ਦਾ ਕੀ ਫਾਇਦਾ। ਕਰੋ ਚੈੱਕ, ਹੁਣ ਤੁਹਾਡੇ ਸਾਹਮਣੇ ਆ ਵੱਟ ਖੜੀ ਆ ਉਦਾਂ ਦੀ ਉਦਾਂ ਹੀ। 2-2.5 ਮਹੀਨੇ ਹੋ ਗਏ ਵੱਟ ਪਈ ਨੂੰ, 3 ਮਹੀਨੇ, ਤਿੰਨ ਤੋਂ ਵੀ ਵੱਧੇ ਹੋ ਗਏ ਹੋਣੇ ਨੇ। ਤੁਸੀਂ ਚੈੱਕ ਕਰੋ ਵੀ ਕੋਈ ਆਲੂ ਤੁਹਾਨੂੰ ਲੱਗਦਾ ਵੀ ਨੰਗਾ ਹੋ ਜੂ ਜਾਂ ਹਰਾ ਹੋ ਜੂ। ਆ ਚੈੱਕ ਕਰੋ, ਇੱਕ ਵੀ ਆਲੂ ਬਾਹਰ ਨਹੀਂ ਹੈ, ਇੱਕ ਵੀ ਆਲੂ ਕਿਹਾ ਜਿਹਾ ਹੁੰਦਾ ਵੱਟ ਤੋਂ ਬਾਹਰ ਹੋਵੇ। ਪੂਰੀ ਵਧੀਆ ਮਿੱਟੀ ਚਾੜਦੀ ਆ ਵੱਟ ਤੇ। ਆਲੂ ਦੀ ਗ੍ਰੀਨਿੰਗ ਦੀ ਸਮੱਸਿਆ ਤਾਂ ਹੈ ਓ ਨਹੀਂ। ਪਲਾਟ ਆ ਸੀਡ ਵਾਲਾ, ਬੇਲਾਂ ਵੱਢੀਆਂ ਵੀ ਤੁਸੀਂ ਦੇਖ ਹੀ ਲਈਆਂ। ਸਾਈਡ ਪਹਿਲੀ ਕੱਟ ਰਹੇ ਆ, ਪਟਾਈ ਚੱਲਦੀ ਆ ਤੇ ਪੂਰਾ ਰੰਗ ਰੂਪ ਹੈ। ਹਾਂਜੀ ਕਿਸਾਨ ਭਰਾਵੋ, ਅੱਜ ਗੱਲ ਕਰਾਂਗੇ ਗ੍ਰੈਮੇ ਮਸ਼ੀਨ ਦੀ ਬਿਜਾਈ ਦੀ। ਬਹੁਤ ਵੀਰ ਕਹਿੰਦੇ ਹੁੰਦੇ ਨੇ ਵੀ ਗ੍ਰੈਮੇ ਮਸ਼ੀਨ ਦਾ ਕੀ ਫਾਇਦਾ। ਸਾਰਿਆਂ ਨਾਲੋਂ ਵੱਡੀ ਗੱਲ ਤਾਂ ਐਕੂਰੇਸੀ ਮਸ਼ੀਨ ਦੀ, ਬੀਜ ਇੱਕ ਸਾਰ ਪਾਉਂਦੀ ਆ। ਸਭ ਤੋਂ ਵੱਡੀ ਮੇਨ ਗੱਲ ਹੈ ਜਿਹੜੀ, ਆਹ ਕਰੋ ਜੀ ਵੱਟਾਂ ਚੈੱਕ, ਤੁਹਾਡੇ ਸਾਹਮਣੇ ਨੇ, ਦੇਖੋ।
ਤੁਹਾਨੂੰ ਕੋਈ ਆਲੂ ਦੀਂਹਦਾ ਬਾਹਰ ਪਿਆ ਵੀ ਆਲੂ ਬਾਹਰ ਵੱਟ ਤੋਂ ਨਿਕਲਿਆ ਹੋਵੇ ਜਾਂ ਨੰਗਾ ਹੋਵੇ? ਕਿਉਂਕਿ ਗਰੀਨਿੰਗ ਨਹੀਂ ਆਉਂਦੀ। ਜੇ ਗਰੀਨਿੰਗ ਨਹੀਂ ਆਉਂਦੀ, ਜਿੰਨਾ ਆਲੂ ਆਪਣਾ ਬਣ ਗਿਆ, ਸਮਝ ਲਓ ਵੀ ਆਪਣੇ ਸਾਰਾ ਹੀ ਕੰਮ ਆ ਜਾਣਾ, ਵੇਸਟੇਜ ਨਹੀਂ ਜਾਂਦੀ। ਇਹੀ ਫਾਇਦਾ ਇਹਦਾ ਮਸ਼ੀਨ ਦਾ। ਸਾਰੀਆਂ ਵੱਟਾਂ, ਇੱਕ ਵੀ ਆਲੂ ਬਾਹਰ ਨਹੀਂ। 3.5 ਮਹੀਨਿਆਂ ਦੇ ਏੜ ਗੇੜ ਹੋ ਗਿਆ ਇਹ ਆਲੂ ਨੂੰ। ਮੀਂਹ ਵੀ ਪਏ ਨੇ, ਸਭ ਕੁਛ ਹੈ, ਤੁਹਾਡੇ ਸਾਹਮਣੇ ਹੀ ਹੈ। ਸਾਰੀ ਵੱਟ ਉੱਕਣੇ ਗੁੰਦੀ ਪਈ ਹੈ ਜਿਵੇਂ ਮਸ਼ੀਨ ਨੇ ਪਾਈ ਤੀ। ਬਸ ਇਹੀ ਗੱਲਾਂ ਦਾ ਧਿਆਨ ਰੱਖਣ ਵਾਲੀਆਂ ਗੱਲਾਂ ਨੇ ਮਿੱਤਰੋ, ਵੀ ਮਸ਼ੀਨ ਆਪਾਂ ਕਿਹੜੀ ਵਰਤਣੀ ਆ। ਤੁਹਾਡੇ ਸਾਹਮਣੇ ਹੀ ਹੈ, ਕੋਈ ਫਾਲਤੂ ਕਬਾੜ ਨਹੀਂ ਹੈਗਾ ਖੇਤ ਦੇ ਵਿੱਚ। ਜਿਹੜੀ ਆ ਗਰੀਨਿੰਗ ਜਿਹੀ ਝਾਕਦੀ ਆ, ਇਹ ਲੇਬਰ ਤੋਂ ਬੇਲ ਵੱਢਣ ਤੋਂ ਰਹਿ ਗਈ ਆਲੂ ਵਾਲੀ। ਆਹ ਦੇਖੋ, ਜਿਵੇਂ ਆਹ ਖੜੇ ਨੇ ਬੂਟੇ, ਆਹ ਦੇ, ਆਹ ਲਓ ਜੀ, ਕੋਲ ਬਾਥੂ ਦਾ ਬੂਟਾ, ਬਾਥੂ ਕੋਈ ਮਾੜਾ ਮੋਟਾ ਹੁੰਦਾ, ਹੋਰ ਕੁਛ ਨਹੀਂ। ਐਨ ਪਿਆ ਰੜਾ ਖੇਤ, ਔਰ ਪੂਰਾ ਵਧੀਆ ਭਰੂਗਾ ਇਹ ਪਟਾਈ ਮੌਕੇ। ਭੱਠੇ ਵਾਲੇ ਪਲਾਟ ਨੂੰ ਚੱਲਦਾ ਪਾਣੀ, ਪਹਿਲਾ ਪਾਣੀ ਮੱਕੀ ਨੂੰ 1899। ਰਾਜੂ ਲਾ ਰਿਹਾ। ਔਰ ਇਹ ਵੀ ਦੋ ਜਾਣੇ ਪਾਣੀ ਲਾ ਰਹੇ ਨੇ, ਲੱਲਣ ਤੇ ਬਚੀ ਮੱਕੀ ਨੂੰ। ਚੱਲ ਪਿਆ ਜੀ, ਜਿਹਤੇ ਰਾਤ ਰੂਟਾਵੇਟਰ ਚੱਲਦਾ ਸੀ, ਬਿਜਾਈ ਦਾ ਕੰਮ, ਮੱਕੀ ਦੀ ਬਿਜਾਈ। ਅੱਜ ਹਲ ਚੱਲਦਾ। ਠੀਕ ਆ, ਖੇਤ ਵਧੀਆ, ਕੋਈ ਬਾਹਲਾ ਨਰਮ ਨਹੀਂ ਹੈ, ਵਧੀਆ ਬੈੱਡ ਬਣ ਰਿਹਾ। ਹਵਾ ਲੱਗ ਗਈ ਇਹਨੂੰ, ਪਹਿਲਾਂ ਵੀ ਥੋੜਾ ਖੁਸ਼ਕ ਤੀ ਇਹ। ਦੋਹਾਂ ਲੇਬਰਾਂ ਨੇ ਖਿੱਚਿਆ ਪਿਆ ਪੂਰਾ ਕੰਮ, ਕਿਉਂਕਿ ਬੀਜ ਤਾਂ ਦੜਾ ਹੀ ਭਰਨਾ ਇਹ, ਇਸ ਕਰਕੇ ਨੱਪੀ ਤੁਰੇ ਜਾਂਦੇ ਨੇ। ਅੱਜ ਲੱਗਦਾ ਵੀ ਸੱਤ ਅੱਠ ਕੁ ਜਾਣੇ ਨੇ ਇਹ, 250 ਬੈਗ ਤੋਂ ਉੱਪਰ ਭਰ ਦੇਣਗੇ।
ਲਓ ਜੀ ਮਿੱਤਰੋ, ਜਿਹੜਾ ਬੀਜ ਰਾਤ ਬਚ ਗਿਆ ਸੀ, ਉਹ ਚੁਕਾ ਕੇ ਖੇਤ ਪਲਾਟ ਨੂੰ ਵਾਹੁੰਦੇ ਆ, ਵਾਹ ਕੇ ਚੋਕ ਕਰਦੇ ਆ ਜੀ। ਅੱਧਾ ਕੁ ਤਾਂ ਵਾਹਤਾ ਇਹ ਆ, ਦੇਖੋ ਇੱਥੇ ਤੱਕ ਉਹ ਖੜਾ ਟਰੈਕਟਰ, ਆ ਦੇਖੋ। ਤੇ ਆਹ ਸਾਈਡ ਦੇ ਥੈਲੇ ਰਹਿੰਦੇ ਸੀ ਬੈਗ, ਇਹ ਤੋਂ ਬਾਅਦ ਵਾਹੀ ਕਰਦੇ ਆ ਇਹਦੀ ਵੀ। ਟਰਾਲੀ ਕਰਨ ਲੱਗਿਆ ਲੋਡ। ਆ ਜਵਾਨ ਖੜੇ ਨੇ, ਆਹ ਦੇਖੋ। ਇਹ ਸਾਰੀ ਦਿਹਾੜੀ ਨਹੀਂ ਟਿਕਦੇ, ਸਾਰੀ ਦਿਹਾੜੀ ਭੱਜੇ ਨੱਠੇ ਫਿਰੀ ਜਾਂਦੇ ਨੇ, ਟਿਕ ਕੇ ਬਹਿੰਦੇ ਹੀ ਨਹੀਂ। ਕੋਈ ਸਾਲ ਦਾ, ਕੋਈ 1.5 ਸਾਲ ਦਾ, ਕੋਈ 2 ਸਾਲ ਦਾ, ਕੋਈ 3 ਸਾਲ ਦਾ, ਆਹ 4 ਕੁ ਸਾਲ ਦਾ ਹੋਊ। ਸਭ ਟਪੂਸੀਆਂ ਮਾਰਦੇ ਫਿਰੀ ਜਾਂਦੇ ਆ ਸਾਰੀ ਦਿਹਾੜੀ ਪਲਾਟਾਂ ਦੇ ਵਿੱਚ। ਕੋਈ ਉਧਰ ਨੂੰ ਤੁਰ ਗਿਆ, ਕੋਈ ਉਧਰ ਨੂੰ ਤੁਰ ਗਿਆ। ਰਾਤ ਨੂੰ ਫਿਰ ਥੱਕ ਹਾਰ ਕੇ ਐਨ ਤਰੀਕੇ ਨਾਲ ਸੌਂ ਜਾਂਦੇ ਹੋਣੇ ਨੇ, ਮੈਨੂੰ ਲੱਗਦਾ। ਐਨ ਤੰਗ ਕਰਦੇ ਨੇ ਰਾਤ ਕੋ ਨਹੀਂ? ਸੋ ਜਾਂਦੇ ਆ, ਫੇਰ ਨਹੀਂ ਉੱਠਦੇ, ਹਨਾ? ਸਾਰੀ ਦਿਹਾੜੀ ਟੱਪੀ ਫਿਰੀ ਜਾਂਦੇ ਨੇ, ਫਿਰ ਕਿੱਥੇ ਉੱਠਣਾ ਇਹਨਾਂ ਨੇ। ਅੱਜ ਪਲਾਟ ਦਾ ਨਹੀਂ ਪੱਟ ਹੁੰਦਾ, ਕੱਲ੍ਹ ਨੂੰ ਲੱਗੂ ਸਿਰੇ, ਰਹਿ ਜੂ ਕੰਮ ਅੱਜ। 4 ਤਾਂ ਵੱਜ ਗਏ, 1.5 ਕੁ ਘੰਟਾ ਹੋਰ ਕੰਮ ਕਰਨਗੇ, ਕਿਉਂਕਿ ਉਹਦੇ ਵਿੱਚੋਂ ਲੋਡਿੰਗ ਵੀ ਕਰਨੀ ਹੈ। ਥੈਲੇ ਬਹੁਤ ਬੈਗ ਪੱਟੇ ਪਏ ਨੇ ਆਲੂ ਦੇ। ਅੱਜ ਹਵਾ ਨੇ ਵੱਸ ਕਰਾਈ ਪਈ ਹੈ, ਬਹੁਤ ਠਾਰੀ ਚੜ੍ਹ ਰਹੀ ਹੈ, ਨਾਲੇ ਇੰਨੀ ਧੁੱਪ ਹੈ, ਦੇਖ ਲਓ। ਪੂਰਾ ਨਿੱਘਾ ਦਿਨ ਆ, ਫੇਰ ਵੀ ਠਾਰੀ ਹੈ ਹਵਾ 'ਚ। ਕਿਤੇ ਚੰਗੇ ਬਰਫ਼ ਗਿਰੀ ਹੈ, ਜਿਹਦੇ ਨਾਲ ਠੰਡ ਦੁਬਾਰੇ ਮਾਰਚ ਦਾ ਮਹੀਨਾ ਐ ਲੱਗਦੀ ਹੈ ਵੀ ਚੰਗੀ ਠੰਡ ਆ। ਪਲਾਟ ਆਪਾਂ ਵਾਹਤਾ ਜੀ ਦੋ ਵਾਰ, ਇਹਦਾ ਕੰਮ ਨਿਬੜ ਗਿਆ, ਚੋਗ ਚਗਈਏ ਦਾ ਵੀ ਨਿਬੜ ਗਿਆ। ਟਰਾਲੀ ਲੱਦਣ ਲੱਗ ਗਏ ਜੀ ਆਪਾਂ, ਲੋਡ ਕਰਨ ਰਹੇ ਹਾਂ। ਵਾਈਟ ਥੈਲੇ ਜਿੰਨੇ ਵੀ ਪਾਈ ਨੇ, ਵਾਈਟ ਤੇ ਆ ਵਿੱਚ ਗ੍ਰੀਨ ਵੀ ਨੇ। ਤੇ ਲਾਵਾਂਗੇ 48 48 ਦੀ ਢੰਗ, 17 ਫੁੱਟੀ ਟਰਾਲੀ ਆ। ਟਰੈਕਟਰ ਆਪਾਂ ਕੱਢ ਕੇ ਉਹੀ ਪਾ ਲਿਆ ਸੁਪਰ, ਲੋਡਿੰਗ ਕਰਨ ਲੱਗ ਗਏ। ਤੇ ਅੱਜ ਇੱਕ ਨਵਾਂ ਕੰਮ ਹੋ ਗਿਆ ਤੇ ਜਿਹੜੀ ਮਸ਼ੀਨ ਆ ਆਲੂ ਪੱਟਣ ਵਾਲੀ, ਟਾਈਮ ਨਾਲ ਵਿਹਲੇ ਹੋ ਗਏ, ਉਹਦੀ ਵਿਚਾਲਲੀ ਸ਼ਾਫਟ ਟੁੱਟ ਗਈ, ਜਿਹੜੀ ਝੂਲਾ ਮਾਰਦੀ ਆ। ਉਹਦੇ ਚਾਰ ਉਹ ਲੱਗੇ ਹੁੰਦੇ ਨੇ ਝੂਟਾ ਦੇਣ ਨੂੰ, ਉਹ ਸ਼ਾਫਟ ਵਿਚਾਲਿਓਂ ਟੁੱਟ ਗਈ ਤੇ ਉਹ ਖੋਲ੍ਹ ਕੇ ਲੈ ਕੇ ਗਏ ਨੇ।
ਆਲੂਆਂ ਦੀ ਪਟਾਈ ਕਰਦਿਆਂ ਤਾਂ ਬਹੁਤ ਟਾਈਮ ਹੋ ਗਿਆ, ਪਰ ਕਦੇ ਆਪਾਂ ਮਸ਼ੀਨ ਦੀ ਸ਼ਾਫਟ ਟੁੱਟੀ ਨਹੀਂ ਸੀ ਦੇਖੀ, ਇਸ ਵਾਰ ਟੁੱਟ ਗਈ ਰੈੱਡ ਮਸ਼ੀਨ ਦੀ। ਨੀਲੀ ਮਸ਼ੀਨ ਕਿਤੇ ਗਈ ਵੀ ਆ ਤੇ ਦੂਸਰਾ ਟਰੈਕਟਰ ਵੀ ਸਵਰਾਜ ਕਿਤੇ ਗਿਆ ਹੋਇਆ ਸਣੇ ਮਸ਼ੀਨ। ਤਿੰਨ ਚੌਥੀ ਢਾਂਗ ਲੱਗਦੀ ਆ। ਤੇ ਲੀਹ ਆਪਾਂ ਨੇ ਇੰਨੀ ਟਰਾਲੀ ਨਾਲ ਦੁਬਾਰੇ ਕੇਰਾਂ ਚਾਰ ਚੁਫੇਰੇ ਘੁਮਾ ਲਿਆਂਦੀ, ਜਿੱਧਰ ਜਿੱਧਰ ਨੂੰ ਕੱਢਣੀ ਆ, ਟਾਈਟ ਕਰਤੀ ਹੋਰ। ਨਹੀਂ ਫਿਰ ਤੁਹਾਨੂੰ ਪਤਾ ਹੀ ਆ, 2 ਦਿਨ ਹੋ ਗਏ ਟੋਚਨ ਪੈਂਦਿਆਂ ਨੂੰ, ਅੱਜ ਤੀਸਰਾ ਦਿਨ ਹੈ, ਕਿਉਂਕਿ ਜਿੱਦਣ ਦਾ ਮੀਂਹ ਪਿਆ ਉਦਣ ਦੇ ਖੇਤ ਨਰਮ ਹੋਏ ਵੇ ਨੇ। ਲਾਸਟ ਢਾਂਗ ਰਹਿ ਗਈ ਆਪਣੀ ਡਾਲੇ ਵਾਲੀ, ਡੰਡਾ ਲਾ ਕੇ ਉਹ ਪਾ ਰਹੇ ਆ। ਅੱਗੇ ਕਰਾਂਗੇ ਟੋਚਨ, ਪਹਿਲਾਂ ਹੀ ਪਾ ਲੈਣਾ ਆਪਾਂ ਨੇ, ਰਿਸਕ ਨਹੀਂ ਲੈਣਾ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਸਤਿ ਸ਼੍ਰੀ ਅਕਾਲ। ਟੂ ਵੀਲ ਮੂਹਰੇ ਤੇ ਤੀਜੀ ਤੇ ਫੋਰ ਵੀਲ ਪਾਇਆ ਵਾ ਟਰਾਲੀ ਨੂੰ ਉਹਦੇ ਚੱਕਰਾਂ ਦੇ। ਉਹ ਗਾਨਾ ਪਰੇ ਕਰ ਦੇ। ਮੋੜ ਤੇ ਪੈਂਦਾ ਹੁੰਦਾ ਪੰਗਾ ਜ਼ਿਆਦੇ ਤਾਂ। ਕਹੀ ਦੇ ਲਵੇ ਲੱਗਦੀ ਹੋਈ ਟਰਾਲੀ ਤੇ ਬੈਠ ਗਈ। 3 ਦਿਨ ਹੋ ਗਏ ਰੋਜ਼ ਆਹ ਕੰਮ ਹੁੰਦਾ। ਹੱਬ ਤੱਕ ਫਿਰ ਬੈਠ ਗਈ, ਸਿਰੇ ਤੇ ਆ ਕੇ ਪਹੀ ਆ ਮੂਹਰੇ ਇੰਨੇ ਕੁ ਫਰਕ ਨਾਲ। 350 ਬੈਗ ਹੈ, 48 48 ਦੀ ਢਾਂਗ ਹੈ। ਤੀਸਰਾ ਟਰੈਕਟਰ ਆਉਂਦਾ ਪਲੇਟ ਲਈ, ਪਲੇਟ ਦਵਾਂਗੇ ਆਪਾਂ ਟਾਇਰ ਮੂਹਰੇ ਉਰੇ।
ਲਓ ਜੀ, ਆਹ ਲਿਆਂਦੀ ਪਲੇਟ। ਇਹ ਆਪਣੀ ਗੇਟਾਂ ਦੇ ਮੂਹਰੇ ਰੱਖੀ ਹੋਈ ਆ, ਅੱਧਾ ਇੰਚੀ ਮੋਟੀ। ਨਾਲੀ ਦੇ ਉੱਤੇ ਇਹ ਲੋਡ ਪੈ ਜਾਂਦੀ ਆ, ਇਹ ਧਰ ਲਈਦੀ ਆ ਇਹਦੇ ਨਾਲ। ਫਿਰ ਹੁਣ ਸਮਝ ਲਓ ਵੀ ਟਾਇਰ ਨਹੀਂ ਬੈਠੂ, ਜਾਨੂੰ ਚੜ੍ਹ ਜੂਗਾ। ਈਸ਼ਵਰ, ਟਾਇਰ ਦੇ ਨਾਲ ਲਾ ਦੇ ਪੁੱਤ। ਨਹੀਂ, ਟਾਇਰ ਬੈਠੀ ਜਾਂਦਾ ਸੀਗਾ। ਥੋੜ੍ਹੀ ਜਿਹੀ ਪਰੇ ਨੂੰ ਕਰ ਦੇ, ਪਰਲੇ ਪਾਸੇ ਨੂੰ। ਹਾਂ,
ਠੀਕ ਹੈ।
ਇਹਦੇ ਥੱਲੇ ਜਿੱਥੇ ਮਿੱਟੀ ਭਰਨ ਵਾਲੀ, ਉੱਥੇ ਮਿੱਟੀ ਭਰ ਦੇਣੀ, ਗੋਲ ਹੋ ਜੂਗੀ ਇਹ ਆ ਇਹਦੇ ਥੱਲਿਓਂ।